ਅੱਜ ਥਾਣਾ ਮਹਿਤਾ ਚੌਂਕ ਅਧੀਨ ਕਸਬਾ ਮਹਿਤਾ ਚੌਂਕ ਦੇ ਅੰਮ੍ਰਿਤਸਰ ਰੋਡ ਤੇ ਮਾਸਟਰ ਪੁਸਤਕ ਭੰਡਾਰ ਵਾਲਿਆਂ ਦੀ ਨਵੀਂ ਦੁਕਾਨ ਦੇ ਉੱਤੇ ਅੱਜ ਤੜਕਸਾਰ ਸਵੇਰੇ ਕੁਝ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਅਨੁਸਾਰ ਜਗਜੀਤ ਸਿੰਘ ਮਿੰਟੂ, ਦੁਕਾਨ ਮਾਲਕ ਨੇ ਦੱਸਿਆ ਕਿ ਕੱਲ ਸ਼ਾਮੀ ਉਹਨਾਂ ਦੇ ਕੋਲ ਕੁਝ ਨੌਜਵਾਨ ਪਟਾਕੇ ਲੈ ਕੇ ਗਏ ਸਨ, ਜਦੋਂ ਕਿ ਦੇਰ ਰਾਤ ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਪਟਾਕੇ ਨਹੀਂ ਚੱਲ ਰਹੇ, ਸ਼ਾਟ ਨਹੀਂ ਚੱਲ ਰਹੇ, ਜਿਸ ਦੇ ਤਹਿਤ ਤਿੱਖੀ ਬਹਿਸਬਾਜ਼ੀ ਕੀਤੀ। ਜਦੋਂ ਜਗਜੀਤ ਸਿੰਘ ਮਿੰਟੂ ਨੇ ਕਿਹਾ ਕਿ ਸਾਡੇ ਕੋਲ ਆ ਕੇ ਦੁਕਾਨ ਤੇ ਗੱਲ ਕਰੋ, ਤੇ ਉਹਨਾਂ ਨੇ ਫੋਨ ਬੰਦ ਕਰ ਦਿੱਤਾ। ਫਿਰ ਉਹਨਾਂ ਨੇ ਫੋਨ ਤੇ ਦੱਸਿਆ ਕਿ ਅਸੀਂ ਤੁਹਾਡੇ ਨਾਲ ਸਵੇਰੇ ਗੱਲਬਾਤ ਕਰਾਂਗੇ। ਸਵੇਰੇ 8:30 ਵਜੇ ਜਦੋਂ ਜਗਜੀਤ ਸਿੰਘ ਮਿੰਟੂ ਨੇ ਦੁਕਾਨ ਖੋਲ੍ਹੀ ਹੈ ਤਾਂ ਕੁਝ ਨੌਜਵਾਨ ਮੋਟਰਸਾਈਕਲ ਦੇ ਉੱਤੇ ਆਏ ਨੇ, ਮੂੰਹ ਲਪੇਟੇ ਹੋਏ ਨੇ ਤੇ ਤਾਬੜਤੋੜ ਗੋਲੀਆਂ ਚਲਾ ਕੇ ਉਥੋਂ ਜਿਹੜਾ ਵਾ ਰਫੂ ਚੱਕਰ ਹੋ ਗਏ ਨੇ। ਭਾਵੇਂ ਕਿ ਜਾਨੀ ਨੁਕਸਾਨ ਨਹੀਂ ਹੋਇਆ, ਸਾਹਮਣੇ ਲੱਗੇ ਟਫਨ ਸ਼ੀਸ਼ੇ ਦੇ ਵਿੱਚ ਅਨੇਕਾਂ ਗੋਲੀਆਂ ਲੱਗੀਆਂ। ਗੋਲੀਆਂ ਲੱਗਣ ਤੋਂ ਬਾਅਦ ਨਾਲ ਕੰਮ ਕਰ ਰਹੀ ਜਿਹੜੀ ਸੇਵਾਦਾਰਨੀ ਇੱਕ ਸੀਗੀ, ਸਫਾਈ ਵਰਕਰ ਸੀ, ਉਹ ਵੀ ਉਸ ਦੀ ਜਾਨ ਜਿਹੜੀ ਬੜੀ ਮੁਸ਼ਕਲ ਦੇ ਨਾਲ ਬਚੀ ਹੈ। ਆਓ ਗੱਲਬਾਤ ਕਰਦੇ ਹਾਂ ਜਗਜੀਤ ਸਿੰਘ ਮਿੰਟੂ ਦੇ ਨਾਲ ਕਿ ਕੀ ਘਟਨਾ ਵਾਪਰੀ ਹੈ।
10 ਵਜੇ, 10:30 ਵਜੇ ਮੈਨੂੰ ਕਾਲ ਆਈ ਆ ਵੀ ਹੁਣ ਸਾਡੇ ਘਰ ਆਓ। ਦੋ ਮੁੰਡੇ ਸੀ, ਮੇਰੇ ਕੋਲ WhatsApp ਉਹਤੇ ਹੈਗੀ, ਮੇਰੇ ਕੋਲ ਵੀਡੀਓ ਹੈਗੀ ਆ ਕੈਮਰੇ 'ਚ। ਸਮਾਨ ਲੈ ਕੇ ਗਏ ਆ, ਰਾਤੀ 10:30 ਵਜੇ ਮੈਨੂੰ ਫੋਨ ਕਰਨ ਡੇ ਆ ਵੀ ਸਾਡੇ ਘਰ ਆਓ ਹੁਣੇ ਤੇ ਆਣ ਕੇ ਵੇਖੋ, ਸਾਡਾ ਨੁਕਸਾਨ ਹੋਇਆ, ਸਾਡਾ ਸਮਾਨ ਆ ਚੱਲਿਆ ਨਹੀਂ ਜਾਂ ਸਾਡਾ ਜੋ ਵੀ ਆ। ਮੈਂ ਉਹਨਾਂ ਨੂੰ ਆਖਿਆ ਵੀ ਸਵੇਰੇ ਗੱਲ ਕਰਾਂਗੇ, ਹੁਣ ਮੈਂ ਵੇਲੇ ਵਿਹਲਾ ਤੇ ਨਹੀਂ ਤੁਹਾਡੇ ਰਾਤ ਘਰ ਆਵਾਂ। ਨਹੀਂ, ਹੁਣੇ ਘਰ ਆ ਸਾਡੇ। ਮੈਂ ਐਡਾ ਵਿਹਲਾ ਨਹੀਂ, ਜੋ ਕਰਨਾ ਸਵੇਰੇ ਕਰ। ਮੈਂ ਫੋਨ ਬੰਦ ਕਰਤਾ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਸਵੇਰੇ ਜਦੋਂ ਮੈਂ ਦੁਕਾਨ ਖੋਲੀ ਆ, ਦੁਕਾਨ ਸਮਾਨ ਆਇਆ, ਮੈਂ ਅੰਦਰ ਰੱਖਿਆ। ਮੈਂ ਅੰਦਰ ਰੱਖ ਕੇ ਸਮਾਨ ਆਪਣੇ ਬਿੱਲ ਚੈੱਕ ਕਰਦਾ ਪਿਆ ਵਾਂ, ਉਹਨਾਂ ਗੋਲੀਆਂ ਚਲਾਈਆਂ ਵਾ।
ਸਵੇਰੇ ਘਟਨਾ ਕਿੰਨੇ ਟਾਈਮ ਦੀ ਹੈ?
8:30 ਵਜੇ।
ਤੇ ਉਹ ਅੰਦਰ ਆਏ ਜਾਂ ਬਾਹਰ ਆਏ ਜਾਂ ਕੀ
ਰੋਡ ਤੋਂ, ਮੋਟਰਸਾਈਕਲ ਤੇ ਸੀ, ਰੋਡ ਤੋਂ ਗੋਲੀ ਮਾਰੀ ਉਹਨਾਂ ਨੇ।
ਕੀ ਉਹ ਬੰਦੇ ਪਛਾਣ 'ਚ ਜਿਨ੍ਹਾਂ ਨੇ ਗੋਲੀ ਚਲਾਈ?
ਪਛਾਣ ਚ ਨਹੀਂ ਹੈ। ਮੂੰਹ ਬੱਧੇ ਉਹਨਾਂ ਬੱਧੇ।
ਅਣਪਛਾਤੇ ਜਿਨ੍ਹਾਂ ਨੇ ਗੋਲੀ ਚਲਾਈ ਆ। ਤੇ ਰਾਤ ਜਿਹੜੀਆਂ ਧਮਕੀਆਂ ਦਿੱਤੀਆਂ?
ਉਹ ਨੰਬਰ ਮੇਰੇ ਕੋਲ ਹੈਗਾ।
ਤੇ ਉਹਨਾਂ ਨੇ ਪੈਸੇ ਤੁਹਾਨੂੰ ਕੈਸ਼ ਦੇ ਗਏ ਜਾਂ ਟ੍ਰਾਂਜੈਕਸ਼ਨ ਵਗੈਰਾ ਕੀਤੀ?
ਟ੍ਰਾਂਜੈਕਸ਼ਨ ਕੀਤੀ।
ਠੀਕ ਆ। ਤੇ ਕੀ ਖੜਿਆ ਕੀ ਉਹਨਾਂ ਨੇ, ਲੈ ਕੇ ਕੀ ਗਏ?
ਉਹਨਾਂ ਕੋਈ ਉਹ ਆਪਣੇ ਜਿੱਦਾਂ ਉਹਨਾਂ ਦੇ ਘਰ ਕੋਈ ਫੰਕਸ਼ਨ ਸੀ, ਉਹਨਾਂ ਨੇ ਕੁਝ ਹਵਾਈਆਂ ਸੀ ਕੁਝ, ਤੇ ਕੁਝ ਜਿਹੜੇ ਸ਼ਾਟ ਹੁੰਦੇ ਆ ਉਹੀ।
ਹੁਣ ਤੁਹਾਡੀ ਕੀ ਮੰਗ ਹੈ?
ਕਾਰਵਾਈ ਹੋਣੀ ਚਾਹੀਦੀ ਆ ਪ੍ਰੋਪਰ, ਜੋ ਬਣਦਾ ਹੱਕ ਮੇਰਾ, ਮੇਰਾ ਹੱਕ ਮੈਨੂੰ ਮਿਲਣਾ ਚਾਹੀਦਾ। ਜੋ ਉਹਨਾਂ ਦੀ ਬਣਦੀ ਕਾਰਵਾਈ ਅੱਜ ਮੇਰੇ ਨਾਲ ਹੋਈ ਆ, ਕੱਲ ਨੂੰ ਗੁਆਂਢੀਆਂ ਨਾਲ ਵੀ ਹੋਊਗੀ। ਸਾਰੇ ਚੌਂਕ, ਸਾਰੇ ਦੁਕਾਨਦਾਰ ਭਰਾ ਵਾ, ਸਾਰਿਆਂ ਨਾਲ ਹੋਊਗੀ।
ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਜਿਹੜਾ ਦੁਕਾਨ ਦਾ ਹਾਲ ਤੇ ਜਿੱਥੇ ਗੋਲੀ ਚੱਲੀ ਆ ਸ਼ੀਸ਼ੇ ਤੇ ਜ਼ਰੂਰ ਵਿਖਾ ਦੇਵੇ, ਨਿਸ਼ਾਨ ਵਿਖਾਲ ਦੇਵੇ। ਤੇ ਆਹ ਸਾਹਮਣੇ ਦੇਖ ਸਕਦੇ ਹਾਂ ਕਿ ਜਿਹੜੀ ਗੋਲੀ ਚੱਲੀ ਆ, ਸ਼ੀਸ਼ਾ ਟੁੱਟਾ ਹੋਇਆ, ਜਿੱਥੇ ਕਿ ਕਾਊਂਟਰ ਦੇ ਉੱਤੇ ਬਿਲਕੁਲ ਵੀਰ ਬੈਠਾ ਸੀਗਾ, ਜਿੱਥੇ ਇਹ ਘਟਨਾ ਵਾਪਰੀ ਆ। ਜੇ ਕਿਤੇ ਅੱਗੇ ਕਾਊਂਟਰ ਨਾ ਹੁੰਦਾ, 5-4 ਇੰਚ ਸਾਈਡ ਤੇ ਹੋਰ ਗੋਲੀ ਲੱਗਦੀ ਤੇ ਸਾਹਮਣੇ ਜਿਹੜਾ ਰਿਸੈਪਸ਼ਨ ਤੇ ਬੈਠਾ ਸੀਗਾ ਤੇ ਉਹਦੇ ਗੋਲੀ ਲੱਗ ਸਕਦੀ, ਜਾਨੀ ਨੁਕਸਾਨ, ਭਾਰੀ ਨੁਕਸਾਨ ਹੋ ਸਕਦਾ ਸੀਗਾ। ਅੱਜ ਉਕਤ ਵਾਪਰੀ ਘਟਨਾ ਦੇ ਸਬੰਧ ਵਿੱਚ ਥਾਣਾ ਮਹਿਤਾ ਦੇ SHO Gagandeep Singh ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਜੋ ਘਟਨਾ ਵਾਪਰੀ ਹੈ, ਕਿਸੇ ਵੀ ਅਨਸਰ ਨੂੰ, ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ। ਜੋ ਅੱਜ ਗੋਲੀਬਾਰੀ ਕੀਤੀ ਗਈ ਹੈ, ਜਿਸ ਦੇ ਸਬੰਧ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੋਕ ਚੇਤਨਾ ਤੋਂ ਸਤਨਾਮ ਜੱਜ।